ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਉਪਦੇਸ਼ ਖਿੰਡਾ ਲੈ ਕੇ ਹਾਜ਼ਰ ਹਾਂ ਆਪਣਾ ਸ਼ੋਅ ਡਾਕਟਰ ਉਪਦੇਸ਼ ਖਿੰਡਾ ਤੇ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਵਾਈਬਸ ਦੀ। ਜੀ ਹਾਂ, ਮੈਂ ਅਜਿਹੇ ਫਨਕਾਰਾਂ ਦੀ ਗੱਲ ਕਰਾਂਗੀ ਜਿਨ੍ਹਾਂ ਦੀ ਕਦੀ ਬਹੁਤ ਤੂਤੀ ਬੋਲਦੀ ਹੁੰਦੀ ਸੀ, ਬਹੁਤ ਹਿੱਟ ਸੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਉਹਨਾਂ ਦੀ, ਬਟ ਪਿਛਲੇ ਕੁਝ ਸਮੇਂ ਤੋਂ ਡਾਊਨਫਾਲ ਆ ਗਈ ਹੈ ਜਾਂ ਉਹਨਾਂ ਦਾ ਗ੍ਰਾਫ ਡਿੱਗ ਪਿਆ ਹੈ। ਚਾਹੇ ਅਸੀਂ ਗੱਲ ਕਰੀਏ ਏਕੇ ਦੀ, ਚਾਹੇ ਜੇ ਸਟਾਰ ਦੀ, ਚਾਹੇ ਨਿੰਜਾ ਦੀ, ਚਾਹੇ ਜਸ ਮਾਣਕ ਦੀ, ਚਾਹੇ ਸੁਖਜਿੰਦਰ ਸ਼ਿੰਦਾ ਦੀ, ਤਾਂ ਬਹੁਤ ਸਾਰੇ ਅਜਿਹੇ ਫਨਕਾਰ ਨੇ, ਤੁਸੀਂ ਵੀ ਉਹਨਾਂ ਬਾਰੇ ਸੋਚਦੇ ਹੋਵੋਗੇ ਗਾਇਬ ਕਿਉਂ ਹੋ ਗਏ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਏਕੇ ਦੀ। ਜੇ ਮੈਂ ਏਕੇ ਦੀ ਗੱਲ ਕਰਾਂ ਤਾਂ 2013 ਤੋਂ ਲੈ ਕੇ 15-16 ਦਾ ਟਾਈਮ ਏਕੇ ਦਾ ਹੀ ਸੀ। ਹਰ ਜਗ੍ਹਾ ਏਕੇ ਦੇ ਗਾਣੇ ਵੱਜਦੇ ਸੀ, ਚਾਹੇ ਉਹਨਾਂ ਦੇ ਗਾਣੇ ਦੀ ਗੱਲ ਕਰੀਏ ਮੁੰਡਾ ਆਈਫੋਨ ਵਰਗਾ। ਪਰ ਉਸ ਤੋਂ ਬਾਅਦ ਕੋਈ ਅਜਿਹੀ ਕੰਟਰੋਵਰਸੀ ਹੋਈ, ਉਹਨਾਂ ਨੇ ਕਿਸੇ ਇੰਟਰਵਿਊ ਦੇ ਵਿੱਚ ਕੋਈ ਆਪਣੀ ਵਿਊਜ਼ ਦੇ ਦਿੱਤੇ ਤੇ ਉਹ ਸਿਰਫ ਆਪਣੇ ਫੈਨਸ ਦੇ ਅਗੇਂਸਟ। ਪਰ ਉਸ ਤੋਂ ਬਾਅਦ ਜਿਹੜਾ ਏਕੇ ਹੈ ਉਹਨੇ ਕਲੈਰੀਫਾਈ ਵੀ ਕੀਤਾ ਤੇ ਮੁਆਫੀ ਵੀ ਮੰਗੀ, ਅਪੋਲੋਜਾਈਜ਼ ਵੀ ਕੀਤਾ ਕਿ ਮੈਂ ਉਹ ਜਿਹੜਾ ਕਮੈਂਟ ਸੀਗਾ ਆਪਣੇ ਕੁਝ ਹੇਟਰਸ ਬਾਰੇ ਕਿਹਾ ਸੀ ਜੋ ਕਿ ਮੈਨੂੰ ਬਹੁਤ ਪਰੇਸ਼ਾਨ ਕਰਦੇ ਸੀ। ਤੇ ਤੁਹਾਨੂੰ ਦਿਖਾਉਣੀ ਆ ਉਹਨਾਂ ਦੇ ਉਸ ਕਲਿੱਪਿੰਗ ਨੂੰ ਵੀ, ਤੁਸੀਂ ਦੇਖੋ ਅੱਗੇ।
3 ਮਹੀਨੇ ਪੁਰਾਣਾ ਇੰਟਰਵਿਊ ਕਿਸੇ ਨੇ ਚੱਕ ਕੇ ਫੇਸਬੁੱਕ ਤੇ ਐਦਾਂ ਪ੍ਰੈਜ਼ੈਂਟ ਕੀਤਾ ਕਿ ਮੈਂ ਕੁਝ ਆਪਣੇ ਫੈਨਸ ਬਾਰੇ ਬਹੁਤ ਗਲਤ ਵਰਡ ਯੂਜ਼ ਕਰ ਰਿਹਾ। ਸੋ ਮੈਂ ਆਪਣੇ ਫੈਨਸ ਨੂੰ ਇਹ ਕਲੀਅਰ ਕਰਨਾ ਚਾਹੁੰਦਾ ਕਿ ਉਹ ਵਰਡਿੰਗ ਉਹਨਾਂ ਲਈ ਬਿਲਕੁਲ ਨਹੀਂ ਸੀਗੀ, ਨਾ ਹੀ ਮੈਂ ਕਦੀ ਇਦਾਂ ਦੀ ਵਰਡਿੰਗ ਆਪਣੇ ਫੈਨਸ ਲਈ ਯੂਜ਼ ਕਰ ਸਕਦਾ। ਜਦੋਂ ਮੈਂ ਦੇਖੀ ਵੀਡੀਓ ਤਾਂ ਸ਼ਾਇਦ ਮੈਨੂੰ ਵੀ ਲੱਗਿਆ ਕਿ ਕਿਤੇ ਨਾ ਕਿਤੇ ਚਾਹੇ ਹੇਟਰਸ ਲਈ ਸੀਗਾ, ਬਟ ਮੈਨੂੰ ਲੱਗਿਆ ਸ਼ਾਇਦ ਮੈਂ ਕਿਤੇ ਰੂਡ ਹੋ ਗਿਆ। ਸੋ ਚਲੋ ਜਿੱਦਾਂ ਵੀ ਸੀ, ਬਾਕੀ ਇਹੀ ਮੈਂ ਕਲੀਅਰ ਕਰਨਾ ਚਾਹੁੰਦਾ ਵੀ ਉਹ ਵਰਡਿੰਗ ਸਪੈਸੀਫਿਕ ਕੁਝ ਹੇਟਰਸ ਲਈ ਸੀਗੀ, ਕਿਉਂਕਿ ਉਹਨਾਂ ਦਿਨਾਂ 'ਚ ਮੈਨੂੰ ਕੁਝ ਹੇਟਰ ਬਹੁਤ ਪਰੇਸ਼ਾਨ ਕਰ ਰਹੇ ਸੀਗੇ ਤੇ ਉਹਨਾਂ ਸਪੈਸੀਫਿਕ ਬੰਦਿਆਂ ਲਈ ਜਦੋਂ ਉਹਨੇ ਮੈਨੂੰ ਗੱਲ ਪੁੱਛੀ ਇੰਟਰਵਿਊਅਰ ਨੇ ਕਿ ਗਲਤ ਕਮੈਂਟ ਕਰਦੇ ਨੇ this and that, ਸੋ ਉਹਦੇ ਵਿੱਚ ਮੈਂ ਉਹਨਾਂ ਨੂੰ ਦੱਸਿਆ, ਉਹ ਗੱਲ ਕਿਤੇ ਨਾ ਕਿਤੇ ਇਸ ਤਰ੍ਹਾਂ ਪ੍ਰੈਜ਼ੈਂਟ ਕਰ ਦਿੱਤੀ ਗਈ ਕਿ ਮੈਂ ਆਪਣੇ ਫੈਨਸ ਨੂੰ ਬੋਲ ਰਿਹਾ। ਮੈਂ ਆਪਣੇ ਫੈਨਸ ਲਈ ਐਦਾਂ ਦੀ ਗੱਲ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦਾ ਤੇ ਮੇਰੇ ਤੋਂ ਮੇਰਾ ਕੋਈ ਫੈਨ ਨਾਰਾਜ਼ ਹੋ ਜੇ ਉਹ ਮੇਰੇ ਲਈ ਮੌਤ ਬਰਾਬਰ ਆ। ਤੇ ਇਹੀ ਮੈਂ ਕਹੂੰਗਾ ਵੀ ਮੇਰੇ ਰੱਬ ਵਰਗੇ ਸਰੋਤੇ ਜਿਹੜੇ ਵੀ ਮੈਨੂੰ ਸੁਣਦੇ ਨੇ, ਇਸ ਚੀਜ਼ ਨੂੰ ਸਮਝਣ ਕਿ ਕਿਵੇਂ ਕੋਈ ਕਿਸੇ ਦੀ ਚੜ੍ਹਤ ਬਰਦਾਸ਼ਤ ਨਹੀਂ ਕਰ ਸਕਦਾ। ਇਹ ਤੁਸੀਂ ਹੋ ਜਿਨ੍ਹਾਂ ਨੇ ਇਹ ਚੀਜ਼ ਨੂੰ ਸਮਝਣਾ।
ਜੀ, ਸੋ ਮੈਂ ਖੁਦ ਏਕੇ ਦੀ ਬਹੁਤ ਵੱਡੀ ਫੈਨ ਹਾਂ ਤੇ ਮੈਂ ਹਮੇਸ਼ਾ ਚਾਹੁੰਦੀ ਹਾਂ ਕਿ ਏਕੇ ਦਾ ਵੀ ਕਮਬੈਕ ਹੋਵੇ। ਮੈਂ ਇਸ ਪ੍ਰੋਗਰਾਮ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਟਰੋਲ ਕਰਨਾ ਹੈ, ਮੇਰਾ ਮਤਲਬ ਹੈ ਕਿ ਉਹਨਾਂ ਦੇ ਫੈਨ ਅੱਜ ਵੀ ਉਹਨਾਂ ਦੇ ਵਧੀਆ ਗਾਣਿਆਂ ਦੀ ਵੇਟ ਕਰ ਰਹੇ ਨੇ, ਜਿਵੇਂ ਕਿ ਮੈਂ ਵੇਟ ਕਰ ਰਹੀ ਹਾਂ। ਸੋ ਆਪਾਂ ਉਹਨਾਂ ਦੇ ਹਿੱਟ ਗਾਣੇ ਜਿਹੜੇ ਨੇ ਰਹੇ ਨੇ ਉਹ ਸੁਣੀਏ।
ਜਾਗਦੇ ਕਿ ਸੁੱਤੇ? ਜਾਣ ਜਾਣ ਖੰਗਦੀ ਐ, ਛੇੜ ਛੇੜ ਲੱਗਦੀ ਐ, ਜਾਣ ਜਾਣ ਖੰਗਦੀ ਐ, ਛੇੜ ਛੇੜ ਲੱਗਦੀ ਐ। ਹੋ ਅਸੀਂ ਜਿੰਦ ਜਾਨ ਯਾਰਾਂ, ਉਹ ਤੂੰ ਭਾਲਦੀ ਐ ਮਿੱਤਰਾਂ ਤੋਂ ਕੈਸ਼ ਗੋਰੀਏ ਨੀ ਮੁੰਡਾ ਸੋਹਣੀਏ ਸੋਹਣੀਏ।
ਮੁੰਡਾ ਸੋਹਣੀਏ ਸੋਹਣੀਏ ਮੁੰਡਾ ਸੋਹਣੀਏ ਨੀ ਆਈਫੋਨ ਵਰਗਾ। ਜਣੀ ਖੜੀ ਨਾ ਖੜੀ ਨਾ ਜਣੀ ਖੜੀ ਨਾ ਖੜੀ ਨਾ ਜਣੀ ਖੜੀ ਨਾਲ ਹੁੰਦਾ ਨੀ ਅਟੈਚ ਗੋਰੀਏ।
ਸੋ ਹੁਣ ਗੱਲ ਕਰਦੇ ਹਾਂ ਜੇ ਸਟਾਰ ਦੀ। ਜੇ ਸਟਾਰ ਆਪਣੀਆਂ ਲੁੱਕਸ ਦੇ ਲਈ, ਆਪਣੇ ਸਵੈਗ ਦੇ ਲਈ ਵੀ ਬਹੁਤ ਫੇਮਸ ਸੀਗਾ। ਉਹਨਾਂ ਦਾ ਇੱਕ ਗਾਣਾ ਸੀ ਨਾ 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 ਨਾ।
ਮੈਂ ਨਾ, if you don't mind, ਤੁਹਾਨੂੰ ਇੱਕ ਗੱਲ ਪੁੱਛਣੀ ਸੀ।
ਹਾਂਜੀ।
ਤੁਹਾਡਾ ਕੋਈ ਬॉयਫ੍ਰੈਂਡ ਹੈਗਾ?
ਨਹੀਂ।
ਲੈ ਵੀ ਤਾਰਿਆ, ਬਣ ਗਈ ਗੱਲ।
Boyfriend, girlfriend, ਨਾ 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 ਨਾ। ਮੈਂ ਤੇਰਾ ਬॉयਫ੍ਰੈਂਡ, ਤੂੰ ਮੇਰੀ ਗਰਲਫ੍ਰੈਂਡ, ਉਹ ਮੈਨੂੰ ਕਹਿੰਦੀ ਨਾ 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 ਨਾ। ਰੁਕ ਤੇ ਜਾ, ਮੇਰੀ ਗੱਲ ਤਾਂ ਸੁਣ ਲੈ, ਉਹ ਮੈਨੂੰ ਕਹਿੰਦੀ ਨਾ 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 ਨਾ। ਮੈਂ ਤੇਰਾ ਬॉयਫ੍ਰੈਂਡ, ਤੂੰ ਮੇਰੀ ਗਰਲਫ੍ਰੈਂਡ, ਉਹ ਮੈਨੂੰ ਕਹਿੰਦੀ ਨਾ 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 ਨਾ। ਰੁਕ ਤੇ ਜਾ, ਮੇਰੀ ਗੱਲ ਤਾਂ ਸੁਣ ਲੈ, ਉਹ ਮੈਨੂੰ ਕਹਿੰਦੀ ਨਾ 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 ਨਾ।
ਜਾਂ ਲੱਕ ਦਾ ਹੁਲਾਰਾ, ਇਹ ਗਾਣੇ ਬੜੇ ਹੀ ਹਿੱਟ ਹੋਏ, ਬਟ ਉਸ ਤੋਂ ਬਾਅਦ ਉਹ ਇੱਕਦਮ ਹੀ ਗੁੰਮਨਾਮੀਆਂ ਦੇ ਵਿੱਚ ਗੁਆਚ ਗਏ। ਜੇ ਅਸੀਂ ਅੱਜ ਕਰੀਏ ਮਿਊਜ਼ਿਕ ਇੰਡਸਟਰੀ ਦੇ ਵਿੱਚ ਵੀ ਕਿਤੇ ਵੀ ਉਹ ਸਾਨੂੰ ਐਕਟਿਵ ਨਜ਼ਰ ਨਹੀਂ ਆਉਂਦੇ। ਸੋ ਜੇ ਤੁਹਾਨੂੰ ਕਾਰਨ ਪਤਾ ਹੈ ਜੇ ਸਟਾਰ ਦੇ ਗਾਇਬ ਹੋਣ ਦਾ, ਪਲੀਜ਼ ਕਮੈਂਟਸ ਵਿੱਚ ਦੱਸਿਓ। ਮੈਨੂੰ ਤਾਂ ਇਹ ਲੱਗਦਾ ਹੈ ਵੀ ਸ਼ਾਇਦ ਉਹ ਜੋ ਅੱਜ ਕੱਲ੍ਹ ਟ੍ਰੈਂਡਿੰਗ ਗਾਣੇ ਚੱਲ ਰਹੇ ਨੇ ਜਾਂ ਮਿਊਜ਼ਿਕ ਹੈ ਜਾਂ ਹੁੱਕ ਲਾਈਨ ਹੈ, ਉਹਦੇ ਅਕੋਰਡਿੰਗਲੀ ਆਪਣੇ ਆਪ ਨੂੰ ਢਾਲ ਨਹੀਂ ਸਕੇ। ਸੋ ਤੁਸੀਂ ਕਮੈਂਟਸ ਦੱਸਿਓ ਕਿ ਜੇ ਸਟਾਰ ਦੇ ਗਾਇਬ ਹੋਣ ਦਾ ਜਾਂ ਐਕਟਿਵ ਘੱਟ ਹੋਣ ਦਾ ਕੀ ਕਾਰਨ ਹੈ। ਗੱਲ ਕਰਦੇ ਹਾਂ ਜ਼ੋਰਾ ਰੰਧਾਵਾ ਦੀ। ਜ਼ੋਰਾ ਰੰਧਾਵਾ ਜਿਹਦਾ ਬਹੁਤ ਨਾਮ ਸੀਗਾ ਮਿਊਜ਼ਿਕ ਇੰਡਸਟਰੀ ਦੇ ਵਿੱਚ, ਉਹਨਾਂ ਦਾ ਇੱਕ ਗਾਣਾ ਬਹੁਤ ਚੱਲਦਾ ਸੀ, ਆਉਣ ਵਾਲਾ ਟਾਈਮ ਤੇਰੇ ਬਾਈ ਦਾ। ਕਿੰਨੇ ਕਿੰਨੇ ਇਹ ਗਾਣਾ ਨਹੀਂ ਸੁਣਿਆ ਸੀ, ਸਭ ਨੇ ਸੁਣਿਆ ਹੈ ਤੇ ਬਹੁਤ ਟ੍ਰੈਂਡਿੰਗ ਦੇ ਵਿੱਚ ਗਾਣਾ ਰਿਹਾ ਹੈ। ਸੋ ਉਹ ਵੀ ਅੱਜਕੱਲ ਸਾਨੂੰ ਕਿਤੇ ਵੀ ਐਕਟਿਵ ਦਿਖਾਈ ਨਹੀਂ ਦਿੰਦੇ। ਸਾਨੂੰ ਪਤਾ ਹੀ ਨਹੀਂ ਕਿ ਇਹ ਸਿਤਾਰੇ ਕਿੱਥੇ ਗਾਇਬ ਹੋ ਗਏ ਨੇ। ਉਹਨਾਂ ਦੇ ਫੈਨਸ ਉਹਨਾਂ ਦੇ ਵਧੀਆ ਗਾਣਿਆਂ ਦੀ ਅੱਜ ਵੀ ਉਡੀਕ ਵਿੱਚ ਨੇ ਕਿ ਉਹ ਆਪਣਾ ਕਮਬੈਕ ਕਰਨ। ਸੋ ਤੁਸੀਂ ਸੁਣੋ ਜ਼ੋਰਾ ਰੰਧਾਵਾ ਦਾ ਹਿੱਟ ਗਾਣਾ।
Yeah. Uh-huh. Zora, Fateh, JK.
ਬੜੇ ਛੋਟੇ ਸੀ ਪਹਾੜਾਂ ਨਾਲ ਤਾਂ ਵੀ ਮੱਥਾ ਲਾਇਆ, ਮਾੜਾ ਵਕਤ ਸੀ ਪਰ ਆਪਾਂ ਚਿੱਤ ਨਾ ਡੁਲਾਇਆ। ਬੜੇ ਛੋਟੇ ਸੀ ਪਹਾੜਾਂ ਨਾਲ ਤਾਂ ਵੀ ਮੱਥਾ ਲਾਇਆ, ਮਾੜਾ ਵਕਤ ਸੀ ਪਰ ਆਪਾਂ ਚਿੱਤ ਨਾ ਡੁਲਾਇਆ। ਓਏ ਨਾ ਅੱਖੀਆਂ ਨੇ ਖਾਬ ਬੜੇ ਵੱਡੇ ਵੇਖ ਲਏ, ਹੋਰ ਐਵੇਂ ਤਾਂ ਨੀ ਨੈਣਾਂ ਨੂੰ ਜਗਾਈਦਾ। ਤੰਗੀਆਂ 'ਚ ਜਿੰਨਾ ਲੰਘਣਾ ਸੀ ਲੰਘਿਆ, ਪਰ ਆਉਣ ਵਾਲਾ ਟਾਈਮ ਤੇਰੇ ਹਾਂ ਬਾਈ ਦਾ, ਬਾਈ ਦਾ। ਤੰਗੀਆਂ 'ਚ ਜਿੰਨਾ ਲੰਘਣਾ ਸੀ ਲੰਘਿਆ, ਪਰ ਆਉਣ ਵਾਲਾ ਟਾਈਮ ਤੇਰੇ ਬਾਈ ਦਾ।
ਹੁਣ ਗੱਲ ਕਰਦੇ ਹਾਂ ਸੁਖਸ਼ਿੰਦਰ ਸ਼ਿੰਦਾ ਦੀ। ਸੁਖਸ਼ਿੰਦਰ ਸ਼ਿੰਦਾ ਜੋ ਨੇ ਉਹ ਨਾ ਕੇਵਲ ਗਾਇਕ ਨੇ, ਇੱਕ ਬਹੁਤ ਵਧੀਆ ਉਹ ਸੰਗੀਤਕਾਰ ਵੀ ਨੇ, ਮਿਊਜ਼ੀਸ਼ੀਅਨ ਵੀ ਨੇ। ਉਹਨਾਂ ਨੇ ਜੈਜ਼ੀ ਬੀ ਨੂੰ ਬਹੁਤ ਵੱਡਾ ਸਟਾਰ ਬਣਾਇਆ ਹੈ ਆਪਣੇ ਮਿਊਜ਼ਿਕ ਦੇ ਜ਼ਰੀਏ। ਔਰ ਉਹਨਾਂ ਦਾ ਆਪਣਾ ਗਾਣਾ ਜਿਹੜਾ, ਜੇ ਮੈਂ ਗੱਲ ਕਰਾਂ, ਮੇਰਾ ਫੇਵਰਿਟ Song ਜਿਹੜਾ ਉਹਨਾਂ ਦਾ ਰਿਹਾ ਹੈ ਗੁੰਮਸੁੰਮ ਗੁੰਮਸੁੰਮ, ਬਹੁਤ ਹੀ ਪਿਆਰਾ। ਔਰ ਉਸ ਗਾਣੇ ਦੀ ਸਟਾਰਟਿੰਗ ਦਾ ਜੋ ਅਲਾਪ ਸੀ, ਤੁਸੀਂ ਸੁਣੋ ਜ਼ਰਾ, ਕਿਆ ਨਜ਼ਾਰੇ।
ਬੇਪਰਵਾਹ ਦਿਲਬਰ ਦੇ ਦਿਲ ਵਿੱਚੋਂ,
ਬੇਪਰਵਾਹ ਦਿਲਬਰ ਦੇ ਦਿਲ ਵਿੱਚੋਂ ਤਰਸ ਜ਼ਰਾ ਨਾ ਆਇਆ।
ਦਿਲ ਸੀ ਉਹ ਤਤੜੀ ਦਾ,
ਇੱਕੋ ਦਿਲ ਸੀ ਤਤੜੀ ਦਾ,
ਉਹ ਵੀ ਚੱਕ ਗਠੜੀ ਵਿੱਚ ਪਾਇਆ।
ਗੁੰਮਸੁੰਮ ਗੁੰਮਸੁੰਮ ਪਿਆਰ ਦਾ ਮੌਸਮ, ਅੱਜ ਨਾ ਦਰਦ ਜਗਾਵੀਂ।
ਹਲਕੀ ਹਲਕੀ ਬਰਸੇ ਬਦਲੀ, ਸਜਣਾ ਦੂਰ ਨਾ ਜਾਵੀਂ।
ਗੁੰਮਸੁੰਮ ਗੁੰਮਸੁੰਮ ਪਿਆਰ ਦਾ ਮੌਸਮ, ਅੱਜ ਨਾ ਦਰਦ ਜਗਾਵੀਂ। ਗੁੰਮਸੁੰਮ ਗੁੰਮਸੁੰਮ।
ਪਰ ਜੇ ਮੈਂ ਅੱਜ ਗੱਲ ਕਰਾਂ ਬਾਲੀਵੁੱਡ ਦੀ, ਪੰਜਾਬੀ ਮਿਊਜ਼ਿਕ ਇੰਡਸਟਰੀ ਦੀ, ਤਾਂ ਅੱਜ ਵੀ ਕਿਤੇ ਨਾ ਕਿਤੇ ਸਾਨੂੰ ਖਲੋ ਨਜ਼ਰ ਆਉਂਦਾ ਹੈ ਕਿ ਸੁਖਜਿੰਦਰ ਸ਼ਿੰਦਾ ਦੇ ਗਾਣੇ ਤਾਂ ਆ ਰਹੇ ਨੇ, ਇੱਕ ਤਾਂ ਗੈਪ ਦੇ ਨਾਲ ਆ ਰਹੇ ਨੇ ਔਰ ਇੱਕ ਉਹਨਾਂ ਨੂੰ ਓਨੇ ਵਿਊਜ਼ ਜਾਂ ਓਨੇ ਲਾਈਕਸ ਕਹਿ ਲਓ ਕਿ ਜਾਂ ਉਹਨਾਂ ਦਰਸ਼ਕ ਉਹਨਾਂ ਨੂੰ ਸੁਣ ਨਹੀਂ ਰਹੇ, ਉਹਨਾਂ ਪਿਆਰ ਨਹੀਂ ਮਿਲ ਰਿਹਾ। ਸੋ ਇਹਨਾਂ ਸਾਰੇ ਗਾਇਕਾਂ ਦੇ ਅਲੋਪ ਹੋਣ ਦਾ ਜਾਂ ਡਾਊਨਫਾਲ ਹੋਣ ਦਾ ਜਾਂ ਜਿਹੜਾ ਇੰਨੇ ਐਕਟਿਵ ਨਹੀਂ ਨੇ, ਤੁਹਾਨੂੰ ਉਹਨਾਂ ਦੇ ਕੀ ਕੀ ਕਾਰਨ ਲੱਗਦੇ ਨੇ, ਤੁਸੀਂ ਕਮੈਂਟਸ ਵਿੱਚ ਜ਼ਰੂਰ ਦੱਸਿਓ। ਔਰ ਮੇਰੀ ਦਿਲੋਂ ਗੁਜ਼ਾਰਿਸ਼ ਹੈ ਇਹਨਾਂ ਸਾਰਿਆਂ ਨੂੰ ਕਿ ਜੇ ਤੁਹਾਡੇ ਤੱਕ ਮੇਰੀ ਇਹ ਵੀਡੀਓ ਪਹੁੰਚਦੀ ਹੋਈ ਤਾਂ ਪਲੀਜ਼, ਅਸੀਂ ਸਾਰੇ ਚਾਹੁੰਦੇ ਹਾਂ, ਤੁਹਾਡੇ ਪੁਰਾਣੇ ਫੈਨਸ ਹਾਂ, ਚਾਹੁੰਦੇ ਹਾਂ ਕਿ ਤੁਹਾਡਾ ਕਮਬੈਕ ਹੋਵੇ। ਤੁਹਾਡੇ ਬਹੁਤ ਸਾਰੇ ਹਿੱਟ ਗਾਣੇ ਪਹਿਲਾਂ ਵੀ ਅਸੀਂ ਸੁਣੇ ਨੇ ਤੇ ਹੁਣ ਵੀ ਸੁਣਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਤੁਸੀਂ ਵਧੀਆ ਵਧੀਆ ਗਾਣੇ ਆਪਣੇ ਦਰਸ਼ਕਾਂ ਦੇ ਲਈ ਲੈ ਕੇ ਆਓ। ਸੋ ਤੁਸੀਂ ਸਾਰੇ ਮੇਰੇ ਸ਼ੋਅ ਦੇ ਨਾਲ, ਡਾਕਟਰ ਉਪਦੇਸ਼ ਖਿੰਡਾ ਚੈਨਲ ਦੇ ਨਾਲ ਜੁੜੇ ਰਹੋ। ਸ਼ੁਕਰੀਆ।